ਜਿਹੜੇ ਇਲੀਗਲ ਬੈਠੇ ਆ ਕਿਸੇ ਸਰਕਾਰੀ ਜਗ੍ਹਾ ਤੇ, ਇੱਥੋਂ ਇਹ ਉੱਠ ਜਾਣਗੇ। ਬਿਨਾਂ ਕਿਸੇ ਤੋਂ ਪੁੱਛੇ ਗਿੱਛੇ ਬਿਨਾਂ ਹੀ ਆਪਣੀਆਂ ਝੁੱਗੀਆਂ ਪਾਈਆਂ ਹੋਈਆਂ। ਅਸੀਂ ਅੱਜ ਇਹਦੇ ਵਿੱਚ ਮੋਟਰਸਾਈਕਲ ਵੀ ਕਈ ਰਾਉਂਡ ਅਪ ਕੀਤੇ ਆ ਤੇ ਮੋਟਰਸਾਈਕਲ ਬੰਦਿਆਂ ਨੂੰ ਵੀ ਰਾਉਂਡ ਅਪ ਕੀਤਾ ਹੈ।
Punjab Police ਵੱਲੋਂ ਨਸ਼ਿਆਂ ਦੇ ਖਿਲਾਫ ਵਿੱਢੀ ਵਿਸ਼ੇਸ਼ ਮੁਹਿੰਮ ਤਹਿਤ ਅੱਜ ਮੋਹਾਲੀ ਦੇ ਡੀਐਸਪੀ ਹਰਸਿਮਰਤ ਸਿੰਘ ਬੱਲ ਦੀ ਅਗਵਾਈ ਹੇਠ ਸ਼ਹਿਰ 'ਚ ਵੱਖ-ਵੱਖ ਥਾਵਾਂ ਉੱਤੇ ਸਰਚ ਅਭਿਆਨ ਚਲਾਇਆ ਗਿਆ। ਇਸ ਦੌਰਾਨ ਸੋਹਾਣਾ ਵਿੱਚ ਗੁਰਦੁਆਰਾ ਸਾਹਿਬ ਦੇ ਨੇੜੇ ਕਲੋਨੀ ਦਾ ਦੌਰਾ ਕਰਕੇ ਇੱਕ ਇੱਕ ਝੁੱਗੀ ਝੌਂਪੜੀ ਦੀ ਜਾਂਚ ਕੀਤੀ ਗਈ ਅਤੇ ਉੱਥੇ ਰਹਿੰਦੇ ਵਿਅਕਤੀਆਂ ਤੋਂ ਪੁੱਛਗਿੱਛ ਕਰਨ ਸਮੇਤ ਉਹਨਾਂ ਦੇ ਆਧਾਰ ਕਾਰਡ ਅਤੇ ਵਾਹਨਾਂ ਦੇ ਦਸਤਾਵੇਜ਼ਾਂ ਦੀ ਪੜਤਾਲ ਕੀਤੀ ਗਈ। ਇਸ ਦੌਰਾਨ ਪੁਲਿਸ ਨੇ 15 ਸ਼ੱਕੀ ਵਿਅਕਤੀਆਂ ਨੂੰ ਪੁੱਛਗਿੱਛ ਲਈ ਹਿਰਾਸਤ ਦੇ ਵਿੱਚ ਲੈ ਲਿਆ। ਪੁਲਿਸ ਨੇ ਨਾਜਾਇਜ਼ ਕਬਜ਼ੇ ਕਰਨ ਵਾਲਿਆਂ ਨੂੰ ਤੁਰੰਤ ਸਰਕਾਰੀ ਜ਼ਮੀਨ ਖਾਲੀ ਕਰਨ ਲਈ ਵੀ ਕਿਹਾ ਹੈ। ਡੀਐਸਪੀ ਹਰਸਿਮਰਤ ਸਿੰਘ ਬੱਲ ਵੱਲੋਂ ਸਰਚ ਅਭਿਆਨ ਬਾਰੇ ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਬੇਸਿਕਲੀ ਜਿੱਦਾਂ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਤੇ ਐਸਐਸਪੀ ਸਾਹਿਬ ਮੋਹਾਲੀ ਦੇ ਹੁਕਮਾਂ ਅਨੁਸਾਰ ਜਿਹੜੀ ਹੈ ਸਾਡਾ ਲਗਾਤਾਰ ਕਾਸੋ ਆਪਰੇਸ਼ਨ ਚੱਲ ਰਿਹਾ ਹੈ ਤੇ ਇਹਦੇ ਵਿੱਚ SHO Sohana, SHO 11 phase, SHO 8 phase ਤੇ ਸਾਰੀ ਫੋਰਸ ਨਾਲ ਅੱਜ ਅਸੀਂ ਇਸ ਸੋਹਾਣੇ ਦੇ ਬੈਕ ਸਾਈਡ ਤੇ ਸਾਨੂੰ ਪਿੰਡ ਵਾਲਿਆਂ ਵੱਲੋਂ ਉਹ ਆਈ ਸੀਗੀ ਵੀ ਇੱਥੇ ਲੋਕ ਇਲੀਗਲ ਆ ਕੇ ਬੈਠੇ ਹੋਏ ਆ। ਅੱਜ ਜਦੋਂ ਅਸੀਂ ਇਹਨਾਂ ਦਾ ਵੇਖਿਆ ਵੀ ਇਹਨਾਂ ਨੂੰ ਵੀ ਅੱਜ ਅਸੀਂ ਤਾੜਨਾ ਵੀ ਕੀਤੀ ਹੈ ਵੀ ਆਪਣਾ ਇੱਥੋਂ ਸਮਾਨ ਜਿਹੜਾ ਹੈ, ਜਿਹੜੇ ਇਲੀਗਲ ਬੈਠੇ ਆ ਕਿਸੇ ਸਰਕਾਰੀ ਜਗ੍ਹਾ ਤੇ, ਇੱਥੋਂ ਇਹ ਉੱਠ ਜਾਣਗੇ। ਤੇ ਅਸੀਂ ਅੱਜ ਇਹਦੇ ਵਿੱਚ ਮੋਟਰਸਾਈਕਲ ਵੀ ਕਈ ਰਾਉਂਡ ਅਪ ਕੀਤੇ ਆ ਤੇ ਮੋਟਰਸਾਈਕਲ ਬੰਦਿਆਂ ਨੂੰ ਵੀ ਰਾਉਂਡ ਅਪ ਕੀਤਾ ਹੈ। ਹਾਂਜੀ, ਉਹ ਅਸੀਂ ਜੋ ਲੀਗਲ ਸਿਸਟਮ ਦੇ ਨਾਲ ਉਹ ਵੀ ਕੀਤੀ ਜਾਊਗਾ, ਪਰ ਜਿਹੜੇ ਕੀ ਕਹਿੰਦੇ ਇੱਥੇ ਲੋਕਾਂ ਨੇ ਬਿਨਾਂ ਮਤਲਬ ਤੋਂ ਬਾਹਰੋਂ ਆ ਕੇ ਕਈਆਂ ਨੇ ਬਿਨਾਂ ਕਿਸੇ ਤੋਂ ਪੁੱਛੇ ਗਿੱਛੇ ਬਿਨਾਂ ਹੀ ਆਪਣੀਆਂ ਝੁੱਗੀਆਂ ਪਾਈਆਂ ਹੋਈਆਂ, ਇਹ ਸਾਰੀਆਂ ਦੀਆਂ ਸਾਰੀਆਂ ਅਸੀਂ ਇੱਕ ਦੋ ਦਿਨਾਂ ਦੇ ਵਿੱਚ। ਹਾਂਜੀ, ਹੈਗੀ ਹੈ, ਜਿਹਦੇ ਬਾਰੇ ਤੁਹਾਨੂੰ ਅਸੀਂ ਸ਼ਾਮ ਨੂੰ ਵੱਖਰੇ ਤੌਰ ਤੇ ਬਰੀਫ ਕਰਾਂਗੇ।
ਤੇ ਅੱਜ ਅਸੀਂ ਸਾਰਾ ਘੇਰਾਬੰਦੀ ਕਰਕੇ ਤੇ ਇਹਨਾਂ ਦੀ ਝੁੱਗੀਆਂ ਦੇ ਵਿੱਚ ਰੇਡ ਕੀਤੀ ਸੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ Punjab Police ਨਸ਼ੇ ਨੂੰ ਲੈ ਕੇ ਪੱਬਾਂ ਭਾਰ ਹੈ ਅਤੇ ਪੰਜਾਬ ਸਰਕਾਰ ਦੇ ਆਦੇਸ਼ਾਂ ਤੋਂ ਬਾਅਦ ਤਾਂ Punjab Police ਨੇ ਹੋਰ ਵੀ ਸਖਤੀ ਕਰ ਦਿੱਤੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ ਅਤੇ ਕਿਹਾ ਸੀ ਕਿ ਨਸ਼ਾ ਸੁਦਾਗਰਾਂ ਦੇ ਖਿਲਾਫ ਸਖਤੀ ਕੀਤੀ ਜਾ ਰਹੀ ਹੈ ਤੇ ਜਿਹੜਾ ਵੀ ਕੋਈ ਪੁਲਿਸ ਅਧਿਕਾਰੀ ਵੀ ਨਸ਼ਾ ਕਰਦਾ, ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਫੜਿਆ ਗਿਆ, ਉਸ ਨੂੰ ਤੁਰੰਤ ਡਿਸਮਿਸ ਕੀਤਾ ਜਾਵੇਗਾ। ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਸਖਤੀ ਤੋਂ ਬਾਅਦ ਕਿਸ ਤਰੀਕੇ ਨਾਲ ਨਸ਼ੇ ਦਾ ਕੋਹੜ ਪੰਜਾਬ ਦੇ ਵਿੱਚੋਂ ਖਤਮ ਹੋਵੇਗਾ ਅਤੇ ਪੰਜਾਬ ਦੀ ਜਵਾਨੀ ਬਚਾਈ ਜਾਵੇਗੀ। Bureau report, Nabaz e Punjab.